ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। Kangana Ranaut ਦੀਆਂ ਜੋ ਮੁਸੀਬਤਾਂ ਨੇ, ਉਹ ਘਟਣ ਦਾ ਨਾਮ ਨਹੀਂ ਲੈ ਰਹੀਆਂ ਨੇ। ਹੁਣ ਕੰਗਨਾ ਰਣੌਤ ਤੇ ਦੇਸ਼ ਧਰੋਹ ਦਾ ਕੇਸ ਚੱਲੇਗਾ। ਤੁਸੀਂ ਸਹੀ ਸੁਣ ਰਹੇ ਹੋ। ਬਠਿੰਡੇ ਵਾਲੀ ਪੇਸ਼ੀ ਤੋਂ ਹਜੇ ਨਿਜਾਤ ਨਹੀਂ ਮਿਲੀ ਸੀ ਕਿ ਕੰਗਨਾ ਰਣੌਤ ਦੇ ਖਿਲਾਫ ਇੱਕ ਹੋਰ ਵੱਡਾ ਕੇਸ ਓਪਨ ਹੋ ਗਿਆ, ਉਹ ਵੀ ਦੇਸ਼ ਧਰੋਹ ਦਾ। ਮਸਲਾ ਕਿਸਾਨਾਂ ਦੇ ਖਿਲਾਫ ਟਿੱਪਣੀ ਕਰਨ ਦਾ। ਤੁਹਾਨੂੰ ਫਟਾਫਟ ਦੱਸ ਦਈਏ ਕਿ ਖਬਰ ਕੀ ਹੈ। ਕੰਗਨਾ ਰਣੌਤ ਦੇ ਖਿਲਾਫ ਹੁਣ ਦੇਸ਼ ਧਰੋਹ ਦਾ ਕੇਸ ਚੱਲੇਗਾ। ਬੁਰੀ ਫਸ ਚੁੱਕੀ ਹੈ ਕੰਗਨਾ ਰਣੌਤ। ਯੂਪੀ ਦੇ ਆਗਰਾ ਦੀ ਅਦਾਲਤ ਨੇ ਇੱਕ ਰਿਵਿਊ ਪਟੀਸ਼ਨ ਦੇ ਉੱਪਰ ਰਿਵੀਜ਼ਨ ਪਟੀਸ਼ਨ ਦੇ ਨੂੰ ਹੁਣ ਸਵੀਕਾਰ ਕਰ ਲਿਆ ਹੈ ਤੇ ਹੁਣ ਕਿਸਾਨਾਂ ਦੇ ਖਿਲਾਫ ਜੋ ਟਿੱਪਣੀ ਕੀਤੀ ਸੀ, ਉਸ ਦੇ ਖਿਲਾਫ ਹੁਣ ਆਗਰਾ ਦੀ ਅਦਾਲਤ 'ਚ ਦੇਸ਼ ਧਰੋਹ ਦਾ ਕੇਸ ਚੱਲੇਗਾ ਕੰਗਨਾ ਰਣੌਤ ਦੇ ਖਿਲਾਫ। ਐਡਵੋਕੇਟ ਰਮਾ ਸ਼ੰਕਰ ਸ਼ਰਮਾ ਦੀ ਰਿਵੀਜ਼ਨ ਪਟੀਸ਼ਨ ਕੋਰਟ ਨੇ ਸਵੀਕਾਰ ਕਰ ਲਈ ਹੈ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਅਪਮਾਨਜਨਕ ਟਿੱਪਣੀ ਕੀਤੀ ਸੀ ਕਿਸਾਨਾਂ ਦੇ ਖਿਲਾਫ, ਜਿਸ ਤੋਂ ਬਾਅਦ ਇਹ ਨਵੀਂ ਮੁਸੀਬਤ ਹੁਣ ਕੰਗਨਾ ਰਣੌਤ ਦੇ ਖਿਲਾਫ ਦੇ ਲਈ ਸ਼ੁਰੂ ਹੋ ਗਈ ਹੈ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਕਿਹਾ ਸੀ ਕਿ ਕਿਸਾਨ ਅੰਦੋਲਨ ਦੇ ਵਿੱਚ ਰੇਪ ਅਤੇ ਕਤਲ ਹੋ ਰਹੇ ਸੀ। ਜੀ ਹਾਂ, ਤੁਹਾਨੂੰ ਦੱਸਦੀ ਹੁਣ ਪੂਰੀ ਖਬਰ ਕੀ ਹੈ। ਕੰਗਨਾ ਰਣੌਤ ਦੇ ਖਿਲਾਫ ਆਗਰਾ ਦੀ ਇੱਕ ਲੋਅਰ ਕੋਰਟ ਦੇ ਵਿੱਚ ਕਈ ਮਹੀਨੇ ਇੱਕ ਕੇਸ ਚੱਲਿਆ ਕਿ ਉਹਨਾਂ ਨੇ ਕਿਸਾਨਾਂ ਦੀ ਬੇਇੱਜ਼ਤੀ ਕੀਤੀ ਹੈ, ਅਪਮਾਨ ਕੀਤਾ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦਾ ਸਾਲ ਸੀ। ਕੰਗਨਾ ਰਣੌਤ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਹ ਅਸਲ ਦੇ ਵਿੱਚ ਉੱਥੇ ਰੇਪ ਅਤੇ ਕਤਲ ਹੋ ਰਹੇ ਸੀ। ਇਸ ਨੂੰ ਲੈ ਕੇ ਉਹਨਾਂ ਦਾ ਵਿਰੋਧ ਸਾਰੇ ਪਾਸੇ ਹੋਇਆ ਤੇ ਕੰਗਨਾ ਰਣੌਤ ਦੇ ਖਿਲਾਫ ਕਈ ਲੋਕਾਂ ਨੇ ਕਾਨੂੰਨੀ ਕਾਰਵਾਈ ਵੀ ਕੀਤੀ। ਇਸੇ ਦੇ ਤਹਿਤ ਅਦਾਲਤ ਆਗਰਾ ਦੀ ਇੱਕ ਲੋਅਰ ਕੋਰਟ ਦੇ ਵਿੱਚ ਕੇਸ ਚੱਲਿਆ, ਪਰ ਛੇ ਸੱਤ ਮਹੀਨੇ ਇਹ ਕੇਸ ਚੱਲਣ ਤੋਂ ਬਾਅਦ ਇਹ ਕੇਸ ਖਾਰਿਜ ਕਰ ਦਿੱਤਾ ਗਿਆ। ਪਰ ਫਿਰ ਇਸ ਪੂਰੇ ਸੀਨ ਦੇ ਵਿੱਚ ਐਂਟਰੀ ਹੁੰਦੀ ਹੈ ਮੁੜ ਕੇ ਐਡਵੋਕੇਟ ਰਮਾ ਸ਼ੰਕਰ ਸ਼ਰਮਾ ਦੀ, ਜਿਨ੍ਹਾਂ ਨੇ ਇਸ ਕੇਸ ਦੇ ਉੱਪਰ ਰਿਵੀਜ਼ਨ ਪਟੀਸ਼ਨ ਪਾਈ। ਰਮਾ ਸ਼ੰਕਰ ਸ਼ਰਮਾ ਕਹਿੰਦੇ ਨੇ ਕਿ ਮੈਂ ਖੁਦ ਵੀ ਇੱਕ ਕਿਸਾਨ ਪਰਿਵਾਰ ਨਾਲ ਤਾਲੁਕ ਰੱਖਦਾ ਤੇ ਕਿਸਾਨਾਂ ਦੇ ਖਿਲਾਫ ਕੰਗਨਾ ਰਣੌਤ ਨੇ ਜੋ ਟਿੱਪਣੀ ਕੀਤੀ, ਉਹ ਪਸੰਦ ਨਹੀਂ ਆਈ। ਮੈਂ ਕਿਹਾ ਕਿ ਕੋਰਟ ਇਸ ਦੇ ਖਿਲਾਫ ਕੇਸ ਚਲਾਵੇ, ਤਾਂ ਉਹਨਾਂ ਦੀ ਰਿਵੀਜ਼ਨ ਪਟੀਸ਼ਨ ਦੇ ਉੱਪਰ ਹੁਣ ਕੋਰਟ ਨੇ ਇਹ ਰਸਤਾ ਸਾਫ਼ ਕਰ ਦਿੱਤਾ ਹੈ ਕਿ ਕੰਗਨਾ ਰਣੌਤ ਦੇ ਖਿਲਾਫ ਜੋ ਦੇਸ਼ ਧਰੋਹ ਦਾ ਕੇਸ ਹੈ, ਉਹ ਚਲਾਇਆ ਜਾਏਗਾ। ਯਾਨੀ ਹੁਣ ਕੰਗਨਾ ਰਣੌਤ ਨੂੰ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਹੋਣਾ ਪਏਗਾ। ਅਦਾਲਤ ਕਿਹੜੀ ਹੈ? ਆਗਰਾ ਦੀ ਯੂਪੀ ਆਗਰਾ ਦੀ ਐਮਪੀ ਐਮਐਲਏ ਕੋਰਟ। ਜੀ ਹਾਂ, ਜਿੱਥੇ ਐਮਪੀ ਕੰਗਨਾ ਰਣੌਤ ਦੇ ਖਿਲਾਫ ਹੁਣ ਕੇਸ ਚੱਲੇਗਾ। ਤਾਂ ਕੰਗਨਾ ਰਣੌਤ ਪਹਿਲਾਂ ਬਠਿੰਡੇ ਦੀ ਅਦਾਲਤ ਵਿੱਚ ਪੇਸ਼ ਹੋਏ, ਹੁਣ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਗਰਾ ਦੀ ਇਸ ਕੋਰਟ ਵਿੱਚ ਪੇਸ਼ ਹੋਣਗੇ। ਮਸਲਾ ਇੱਕੋ ਹੀ ਹੈ। ਮਸਲਾ ਇਹ ਹੈ ਕਿ ਕੰਗਨਾ ਰਣੌਤ ਦੀ ਜੋ ਬੜਬੋਲਾਪਨ ਸੀ, ਜੋ ਉਹਨਾਂ ਨੂੰ ਆਪਣਾ ਉਹਨਾਂ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ ਸੀ, ਉਹ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਾਉਂਦਾ ਜਾ ਰਿਹਾ ਹੈ। ਬੇਬੇ ਮਹਿੰਦਰ ਕੌਰ ਦੇ ਖਿਲਾਫ ਸੌ ਸੌ ਰੁਪਏ ਵਾਲਾ ਬਿਆਨ ਦੇਣ ਤੋਂ ਬਾਅਦ ਕੰਗਨਾ ਰਣੌਤ ਨੂੰ ਜੋ ਬਠਿੰਡਾ ਦੀ ਕੋਰਟ ਵਿੱਚ ਬੇਬੇ ਮਹਿੰਦਰ ਕੌਰ ਨੇ ਘੜੀਸਿਆ ਤੇ ਉੱਥੇ ਉਹਨਾਂ ਨੂੰ ਪੇਸ਼ ਹੋਣਾ ਪਿਆ।
ਤੇ ਹੁਣ ਜੇਕਰ ਹੁਣ ਕੋਰਟ ਉਹਨਾਂ ਨੂੰ ਜੇ ਕੋਈ ਨੋਟਿਸ ਜਾਰੀ ਕਰ ਦਿੰਦਾ ਹੈ ਤਾਂ ਉਹਨਾਂ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਹੋਣਾ ਪਏਗਾ ਆਗਰਾ ਵਾਲੀ। ਤਾਂ Kangana Ranaut ਅਜਿਹੀ ਸ਼ਖਸੀਅਤ ਦੇ ਮਾਲਕ ਨੇ ਜਿਨ੍ਹਾਂ ਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ ਰਹਿੰਦਾ। ਇਸੇ ਕਰਕੇ ਤੁਹਾਨੂੰ ਦੱਸ ਦਈਏ ਮੁੜ ਕੇ ਕਿ ਉਹਨਾਂ ਨਾਲ ਹੋਇਆ ਕਿ ਜਦੋਂ ਦਾ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਇੱਕ ਟਿੱਪਣੀ ਕੀਤੀ ਸੀ, ਇੱਕ ਟਵੀਟ ਨੂੰ ਰੀਟਵੀਟ ਕੀਤਾ ਸੀ ਤੇ ਕਿਹਾ ਸੀ ਕਿ ਸੌ ਸੌ ਰੁਪਏ ਵਾਲੀਆਂ ਬੀਬੀਆਂ ਜਿਹੜੀਆਂ ਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਸੌ ਸੌ ਰੁਪਏ ਦੇ ਵਿੱਚ ਇਹ ਜੋ ਹੈ ਪ੍ਰਦਰਸ਼ਨ ਕਰ ਰਹੀਆਂ ਨੇ। ਇਸੇ ਨੂੰ ਲੈ ਕੇ ਕਾਫੀ ਹੋ ਹੱਲਾ ਹੋਇਆ ਸੀ। ਉਸ ਤੋਂ ਬਾਅਦ ਕੇਸ ਹੋਇਆ, ਬਠਿੰਡਾ ਦੇ ਅਦਾਲਤ ਵਿੱਚ ਪੇਸ਼ ਹੋਏ। ਉਸ ਤੋਂ ਪਹਿਲਾਂ ਉਹਨਾਂ ਦੇ ਨਾਲ ਕੀ ਕੁਝ ਹੋਇਆ ਤੁਹਾਨੂੰ ਯਾਦ ਹੋਣਾ, ਜਦੋਂ ਉਹ ਐਮਪੀ ਬਣੇ ਸੀ ਤਾਜ਼ੇ-ਤਾਜ਼ੇ, ਉਸ ਤੋਂ ਬਾਅਦ ਚੰਡੀਗੜ੍ਹ ਵਾਲੇ ਏਅਰਪੋਰਟ ਤੋਂ ਰਵਾਨਾ ਹੋ ਰਹੇ ਸੀ। ਉਸੇ ਵੇਲੇ ਕੁਲਵਿੰਦਰ ਕੌਰ ਕਾਂਸਟੇਬਲ ਸੀ ਸੀਆਈਐਸਐਫ ਦੀ, ਉਸਨੇ ਉਹਨਾਂ ਦੇ ਤਮਾਚਾ ਜੜ ਦਿੱਤਾ ਤੇ ਕਿਹਾ ਕਿ ਮੈਂ ਵੀ ਕਿਸਾਨ ਦੀ ਧੀ ਹਾਂ ਤੇ ਸਾਡੀਆਂ ਬੀਬੀਆਂ ਸੌ ਸੌ ਰੁਪਏ ਵਾਸਤੇ ਪ੍ਰਦਰਸ਼ਨ ਕਰਨ ਨਹੀਂ ਗਈਆਂ। ਇਸ ਕੇਸ ਦੇ ਵਿੱਚ ਜੋ ਕਾਨੂੰਨੀ ਕਾਰਵਾਈ ਹੈ ਉਸ ਦਾ ਸਾਹਮਣਾ ਤਾਂ Kangana Ranaut ਕਰ ਹੀ ਰਹੇ ਸੀ ਤੇ ਹੁਣ ਉਸੇ ਕਿਸਾਨ ਅੰਦੋਲਨ ਦੇ ਦੌਰਾਨ ਜੋ ਉਹਨਾਂ ਨੇ ਕਿਹਾ ਸੀ ਕਿ ਇਸ ਕਿਸਾਨ ਅੰਦੋਲਨ ਦੌਰਾਨ ਜੋ ਕਿ Tikri border, Shambhu border, Ghazipur border, ਇਹਨਾਂ ਸਾਰੇ ਬਾਰਡਰਾਂ ਤੇ ਕਿਸਾਨ ਬੈਠੇ ਸਨ ਜਦੋਂ ਸਾਲ ਦੋ ਹਜ਼ਾਰ ਵੀਹ ਸੀ, ਤੇ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਇੰਟਰਵਿਊ 'ਚ ਕੰਗਨਾ ਨੇ ਕਿਹਾ ਸੀ ਕਿ ਇਹ ਕਿਸਾਨ ਅੰਦੋਲਨ ਦੀ ਆੜ ਦੇ ਵਿੱਚ ਉੱਥੇ ਰੇਪ ਹੋ ਰਹੇ ਸੀ ਔਰਤਾਂ ਦੇ, ਉੱਥੇ ਕਤਲ ਹੋ ਰਹੇ ਸੀ। ਇਹ ਗੱਲ ਨਾਗਵਾਰ ਗੁਜ਼ਰੀ ਤੇ ਹੁਣ ਇਹ ਕੇਸ ਰਿਵੀਜ਼ਨ ਪਟੀਸ਼ਨ ਦੇ ਰਾਹੀਂ ਹੁਣ ਖੁੱਲ ਗਿਆ। ਤਾਂ ਐਮਪੀ Kangana Ranaut ਨੂੰ ਸ਼ਾਇਦ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਕੇ ਅਦਾਲਤ ਵਿੱਚ ਪੇਸ਼ੀ ਦੇ ਲਈ ਜਾਂਦੇ ਹੋਏ ਦੇਖੋਗੇ।